ਕੈਥਲ ਤੋਂ ਜਾਂ ਵਾਪਸੀ ਸਮੇਂ ਮੈਂ ਦੇਖਿਆ, ਜਾਂਦੇ ਹੋਏ ਵੀ ਦੇਖਿਆ ਕਿ ਜਿਹੜੇ ਹਰਿਆਣੇ ਦੇ ਪਿੰਡਾਂ ਦੇ ਵਿੱਚ ਨਾ ਇੱਕ ਚੀਜ਼ ਆਮ ਆ, ਇੱਕ ਚੀਜ਼ ਨਾ ਬਹੁਤ ਆਮ ਆ ਤੇ ਬਹੁਤ ਵਧੀਆ ਚੀਜ਼ ਆ ਇਹਨਾਂ ਦੇ ਨਾ ਪਿੰਡਾਂ ਦੇ ਵਿੱਚ। ਇੱਕ ਤਾਂ ਆ ਜਿਹੜੇ ਪਿੱਪਲ ਦੇ ਦਰਖਤ ਆ, ਇਹਨਾਂ ਨੇ ਅੱਜ ਵੀ ਬੜੇ ਸੰਭਾਲ ਕੇ ਰੱਖੇ ਹੋਏ ਆ, ਆਪਣਾ ਵਿਰਸਾ ਸੰਭਾਲ ਕੇ ਰੱਖਿਆ ਹੋਇਆ। ਤੇ ਇੱਕ ਹੋਰ ਮੈਨੂੰ ਇਹਨਾਂ ਦੀ ਗੱਲ ਬਹੁਤ ਵਧੀਆ ਲੱਗੀ ਕਿ ਇਹਨਾਂ ਨੇ ਨਾ ਹਰ ਜਗ੍ਹਾ ਜਿੱਥੇ ਵੀ ਕੋਈ ਬੱਸ ਸਟੈਂਡ ਆ ਜਾਂ ਰਸਤੇ ਦੇ ਵਿੱਚ ਇਹਨਾਂ ਨੇ ਨਾ ਪਾਣੀ ਦੇ ਘੜੇ ਰੱਖੇ ਪਏ ਹੁੰਦੇ ਆ ਕਿ ਕੋਈ ਵੀ ਮੁਸਾਫਿਰ ਰਾਹਗੀਰ ਆਂਦਾ ਜਾਂਦਾ ਆਪਣੇ ਆਪ ਇਹਦੇ ਵਿੱਚੋਂ ਪਾਣੀ ਕੱਢ ਕੇ ਪੀ ਸਕਦਾ। ਉੱਪਰ ਆ ਲੋਟਾ ਰੱਖਿਆ ਹੋਇਆ ਤੇ ਆ ਦੇਖੋ ਆ ਲੋਟਾ ਰੱਖਿਆ, ਨਾਲ ਇੱਕ ਗਲਾਸ ਰੱਖਿਆ ਹੋਇਆ। ਇਹ ਤੁਹਾਨੂੰ ਹਰ ਕਿਲੋਮੀਟਰ ਤੇ ਦੇਖਣਾ ਬਾਈ ਜੀ, ਹਰ ਜਗ੍ਹਾ ਨਾ ਤੁਸੀਂ ਦੇਖਿਓ। ਆ ਦੇਖੋ ਪਾਣੀ ਦੇ ਭਰੇ ਹੋਏ ਆ ਤੇ ਇਹ ਡਿਊਟੀਆਂ ਇਹਨਾਂ ਨੇ ਲਾਈਆਂ ਹੋਈਆਂ ਬੰਦਿਆਂ ਨੇ, ਆਪਣੇ ਪਾਣੀ ਇਹ ਐਦਾਂ ਭਰ ਕੇ ਰੱਖ ਦਿੰਦੇ ਆ ਕਿ ਕੋਈ ਵੀ ਮੁਸਾਫਰ ਬੰਦਾ ਆਂਦਾ ਜਾਂਦਾ ਪਾਣੀ ਪੀ ਸਕਦਾ। ਤੇ ਆ ਦੇਖੋ ਇਹਨਾਂ ਨੇ ਪਿੱਪਲ ਵੀ ਹਰੇਕ ਪਿੰਡ ਦੇ ਵਿੱਚ ਮੈਂ ਉਰੇ ਦੇਖਿਆ, ਹਰੇਕ ਪਿੰਡ ਦੇ ਕਿ ਇਹਨਾਂ ਨੇ ਪਿੱਪਲ ਤੇ ਪਿੱਪਲ ਦੇ ਉਰੇ ਨਹੀਂ ਥੜਾ ਬਣਿਆ ਹੋਇਆ, ਉਹ ਪਰਲੇ ਪਾਸੇ ਦੇਖੋ ਥੜਾ ਬਣਿਆ ਹੋਇਆ। ਅੱਜ ਵੀ ਹਰਿਆਣਾ ਹਜੇ ਵੀ ਆਪਣੇ ਵਿਰਸੇ ਨਾਲ ਜੁੜਿਆ ਹੋਇਆ, ਜਦ ਕਿ ਅਸੀਂ ਲੋਕ ਆਪਣੇ ਵਿਰਸੇ ਤੋਂ ਬਹੁਤ ਅੱਗੇ ਲੰਘ ਚੁੱਕੇ ਆ, ਅਸੀਂ ਆਪਣੇ ਵਿਰਸੇ ਨੂੰ ਭੁੱਲ ਚੁੱਕੇ ਆ, ਲੇਕਿਨ ਇਹਨਾਂ ਨੇ ਹਜੇ ਵੀ ਆਪਣਾ ਵਿਰਸਾ ਹੈ ਜਿਹੜਾ ਸੰਭਾਲ ਕੇ ਰੱਖਿਆ ਹੋਇਆ। ਤੇ ਹੋਰ ਵੀ ਮੈਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਿਖਾਊਂਗਾ, ਹਜੇ ਮੈਂ ਇੱਥੇ ਹੀ ਆ ਇਸੀ ਪਿੰਡ ਦੇ ਵਿੱਚ, ਤੇ ਉਹ ਸਾਹਮਣੇ ਤੁਹਾਨੂੰ ਦਿਖਾਉਂਦਾ। ਉਹ ਸਾਹਮਣੇ ਦੇਖੋ ਸੱਥ ਲੱਗੀ ਹੋਈ ਆ ਬਜ਼ੁਰਗਾਂ ਦੀ, ਤਾਸ਼ ਖੇਡ ਰਹੇ ਆ ਉਹ। ਤੇ ਉੱਥੇ ਵੀ ਜਦ ਕਿ ਵਾਟਰ ਕੂਲਰ ਵੀ ਮੰਦਿਰ ਦੇ ਨਾਲ ਲਾਇਆ ਹੋਇਆ, ਜਿਹੜਾ ਠੰਡੇ ਪਾਣੀ ਵਾਲਾ ਫਰਿੱਜ ਵੀ ਲਾਇਆ ਹੋਇਆ, ਤੇ ਇਹਨਾਂ ਨੇ ਆਪਣਾ ਵਿਰਸਾ ਵੀ ਸੰਭਾਲ ਕੇ ਰੱਖਿਆ। ਇਹ ਲੋਕ ਆ ਜਿਹੜੇ ਹਰਿਆਣੇ ਦੇ ਆ, ਇਹ ਅੱਜ ਵੀ ਜ਼ਿਆਦਾਤਰ ਘੜਿਆਂ ਦਾ ਪਾਣੀ ਪੀਣਾ ਪਸੰਦ ਕਰਦੇ ਆ। ਇੱਥੇ ਮਿੱਟੀ ਦੇ ਬਰਤਨ ਅੱਜ ਵੀ ਵਰਤੇ ਜਾਂਦੇ ਆ, ਉਸੇ ਤਰ੍ਹਾਂ ਵਰਤੇ ਜਾਂਦੇ ਆ। ਤੇ ਉਹ ਦੇਖੋ ਇੱਕੋ ਪਰਲੇ ਪਾਸੇ ਆ ਐਦਾਂ ਹੀ ਦਰਖਤ ਲੱਗਿਆ ਹੋਇਆ, ਉਹ ਦਰਖਤ ਦੇ ਕੋਲ ਵੀ ਉਹ ਦੇਖੋ ਮੁੰਡਾ ਬੈਠਾ, ਉੱਥੇ ਵੀ ਇਹਨਾਂ ਨੇ ਘੜੇ ਰੱਖੇ ਹੋਏ ਆ। ਤੇ ਘੜਿਆਂ ਦੇ ਨਾਲ ਇੱਕ ਲੋਟਾ ਰੱਖਿਆ ਹੋਇਆ ਪਾਣੀ ਪਾਉਣ ਵਾਸਤੇ ਤੇ ਨਾਲ ਗਲਾਸ ਰੱਖਿਆ ਹੋਇਆ ਕਿ ਕੋਈ ਵੀ ਰਾਹਗੀਰ ਆਂਦਾ ਜਾਂਦਾ ਬਾਈ ਜੀ ਪਾਣੀ ਪੀਵੇ ਤੇ ਇਹ ਦਰਖਤ ਥੱਲੇ ਬੈਠੇ ਆਰਾਮ ਕਰੇ ਤੇ ਉਸ ਤੋਂ ਬਾਅਦ ਆਪਣਾ ਆਪਣੀ ਮੰਜ਼ਿਲ ਵੱਲ ਨੂੰ ਰਵਾਨਾ ਹੋਵੇ। ਤੇ ਦੇਖੋ ਬਾਈ ਹਨਾ ਕਿੰਨਾ ਸੋਹਣਾ ਲੱਗਦਾ ਏ, ਬਹੁਤ ਵਧੀਆ। ਇਹ ਹਰਿਆਣੇ ਦੇ ਪਿੰਡ ਆ ਬਾਈ ਜੀ, ਇਹ ਹਰਿਆਣਾ ਹੈ। ਤੇ ਆਹ ਦੇਖੋ ਇੱਧਰ ਕੱਦੂ ਕਰਿਆ ਹੋਇਆ ਇਹਨਾਂ ਨੇ ਜੀਰੀ ਵਾਸਤੇ, ਇਹ ਹਰਿਆਣੇ ਦਾ ਕੋਈ ਪਿੰਡ ਆ ਦੇਖੋ ਜੀ। ਤੇ ਇਸੇ ਕਰਕੇ ਮੈਂ ਰੁਕ ਗਿਆ ਤਾਂ ਮੈਂ ਕਿਹਾ ਚਲੋ ਤੁਹਾਨੂੰ ਇਹ ਵੀ ਚੀਜ਼ ਦਿਖਾਵਾਂ। ਆਹ ਦੇਖੋ ਇੱਥੇ ਵੀ ਚਾਰ ਘੜੇ ਰੱਖੇ ਹੋਏ ਆ ਤੇ ਪਿੱਪਲ ਦਾ ਪੇੜ ਲੱਗਿਆ ਹੋਇਆ। ਦੇਖੋ ਜੀ ਪਿੱਪਲ ਦੇ ਪੇੜ ਉਰੇ ਤੁਹਾਨੂੰ ਬਹੁਤ ਮਿਲਣੇ ਆ। ਤੇ ਅੱਗੇ ਹੋਰ ਤੁਹਾਨੂੰ ਦਿਖਾਉਂਦਾ, ਦੇਖਿਓ ਕਿੰਨੇ ਪਿੱਪਲਾਂ ਦੇ ਪੇੜ ਆ ਇਹ ਹਰਿਆਣੇ ਦੇ ਪਿੰਡਾਂ ਦੇ ਵਿੱਚ। ਤੇ ਆ ਦੇਖੋ ਆ ਵੀ ਪਿੱਪਲ ਆ ਦੋਸਤੋ, ਆ ਦੇਖੋ ਆ ਵੀ ਪਿੱਪਲ ਆ, ਉਹ ਅੱਗੇ ਵੀ ਪਿੱਪਲ ਆ, ਉਹ ਦੇਖੋ ਜੀ ਆ ਵੀ ਪਿੱਪਲ ਆ। ਇਹ ਜਿਹੜੇ ਹੁਣ ਇਹਨਾਂ ਨੇ ਤਾਜ਼ੇ ਲਾਏ ਹੋਏ ਆ ਟੋਬਾ, ਆ ਵੀ ਪਿੱਪਲ ਆ। ਤੇ ਦੇਖੋ ਆ ਦੇਖੋ ਜੀ, ਤੇ ਆ ਦੇਖੋ ਇੱਧਰ ਆ ਵੀ ਪਿੱਪਲ ਆ। ਪਿੱਪਲ ਦੇ ਦਰਖਤ ਬਹੁਤ ਲਾਏ ਹੋਏ ਨੇ। ਆਹ ਨਿੰਮ ਆ, ਜਿਹੜੀਆਂ ਸਾਡੀਆਂ ਨਿੰਮਾਂ ਹੁਣ ਦੋਸਤੋ ਅਸੀਂ ਤਾਂ ਵੱਢ ਚੁੱਕੇ ਆ ਸਾਰੀਆਂ। ਆਹ ਦੇਖੋ ਜੀ ਇਹਨਾਂ ਨੇ ਹਜੇ ਵੀ ਇਹ ਨਿੰਮਾਂ ਪਿੱਪਲ ਇਹਨਾਂ ਨੂੰ ਇੱਕ ਵਿਸ਼ੇਸ਼ਤਾ ਦਿੰਦੇ ਆ ਇਹ ਅਲੱਗ ਤੋਂ। ਆਹ ਦੇਖੋ ਜੀ ਇਹ ਹਰਿਆਣੇ ਦੇ ਪਿੰਡ ਆ। ਦੇਖੋ, ਪਿੱਪਲ ਤੁਹਾਨੂੰ ਬਹੁਤ ਮਿਲਣਗੇ ਇੱਥੇ। ਇਹਨਾਂ ਨੇ ਪਿੱਪਲ ਨੂੰ ਬਹੁਤ ਵਿਸ਼ੇਸ਼ਤਾ ਦਿੱਤੀ ਹੋਈ ਆ, ਬਹੁਤ ਮਾਨਤਾ ਦਿੱਤੀ ਹੋਈ ਆ। ਯਾਨੀ ਕਿ ਪਿੱਪਲ ਹਰ ਇੱਕ ਪਿੰਡ ਦੇ ਵਿੱਚ ਤੁਹਾਨੂੰ ਮਿਲ ਜੂਗਾ, ਹਰ ਪਿੰਡ ਦੇ ਵਿੱਚ, ਹਰ ਚੌਂਕ ਦੇ ਵਿੱਚ। ਉਹ ਦੇਖੋ, ਅੱਗੇ ਫੇਰ ਆ ਗਿਆ। ਜਿੰਨੇ ਵੀ ਬੱਸ ਸਟੈਂਡ ਆ, ਹਰ ਬੱਸ ਸਟੈਂਡ ਤੇ, ਜਿਹੜੇ ਪਿੰਡਾਂ ਦੇ ਛੋਟੇ ਛੋਟੇ ਬੱਸ ਸਟੈਂਡ ਹੁੰਦੇ ਆ, ਪਿੱਪਲ ਤੁਹਾਨੂੰ ਜ਼ਰੂਰ ਮਿਲੂਗਾ। ਆਹ ਪਿੰਡ ਦਾ ਗੇਟ ਆ, ਪ੍ਰਵੇਸ਼ ਗੇਟ ਪਿੰਡ ਦਾ ਇਹ ਆ। ਦੇਖੋ, ਪਿੰਡ ਦਾ ਨਾਮ ਵੀ ਲਿਖਿਆ ਹੈ। ਆਹ ਦੇਖੋ, ਆਹ ਵੀ ਪਿੱਪਲ ਦਾ ਦਰਖਤ ਆ। ਉਹ ਦੇਖੋ, ਉਹ ਵੀ ਪਿੱਪਲ ਦਾ ਦਰਖਤ ਆ। ਗਾਮ ਮਾਨਸ। ਆਹ ਦੇਖੋ, ਉਰੇ ਵੀ ਇਹਨਾਂ ਨੇ ਘੜੇ ਰੱਖੇ ਹੋਏ ਆ ਬੋਰੀਆਂ ਪਾ ਕੇ। ਦੇਖੋ, ਆ ਵੀ ਬਾਈ ਹਨਾ, ਬਹੁਤ ਵਧੀਆ ਲੱਗਦਾ, ਬਹੁਤ ਸੋਹਣਾ ਲੱਗਿਆ ਮੈਨੂੰ ਇਹ ਚੀਜ਼ ਇਹਨਾਂ ਦਾ ਬੜਾ। ਇਹ ਇਹ ਜਿਹੜਾ ਇਹਨਾਂ ਦੀ ਸਾਂਭ ਸੰਭਾਲ ਇਹਨਾਂ ਨੇ ਪਿੱਪਲਾਂ ਦੀ ਕਰੀ ਹੋਈ ਆ, ਨਿੰਮਾਂ ਦੀ ਕਰੀ ਹੋਈ ਆ, ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਇਹਨਾਂ ਦੀ ਬਾਈ। ਸੋ ਆਪਣੇ ਆਪਣੇ ਵਿਚਾਰ ਦਿਓ ਕਮੈਂਟਾਂ ਦੇ ਵਿੱਚ ਕਿ ਤੁਹਾਨੂੰ ਕਿੱਦਾਂ ਲੱਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।